ਪਿੰਡ ਦੇ ਵਿੱਚ ਆਪਣੇ ਘਰ ਤੋਂ ਹੀ ਸ਼ੁਰੂ ਕਰੀਏ। ਕੋਈ ਵੀ ਵਿਅਕਤੀ ਜੇਕਰ ਕੋਈ ਨਸ਼ੇ ਵੱਲ ਜਿਹੜਾ ਜਾਂਦਾ ਹੈਗਾ ਤਾਂ ਉਹਨੂੰ ਪ੍ਰੇਰਿਤ ਕਰਕੇ ਆਪਾਂ ਸਪੋਰਟਸ ਦੀਆਂ ਗੇਮਾਂ ਵੱਲ ਤੋਰੀਏ। ਇਸੇ ਲੜੀ ਤਹਿਤ ਜਿਹੜਾ ਅਸੀਂ ਅੱਜ ਟੂਰਨਾਮੈਂਟ ਜਿਹੜੇ ਪੂਰੇ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਪੰਜਾਬ ਪੁਲਿਸ ਵੱਲੋਂ ਆਮ ਪਬਲਿਕ ਨਾਲ ਮਿਲ ਕੇ, ਸਾਡੇ ਸਾਰੇ ਸੀਨੀਅਰ ਅਫਸਰ ਅੱਜ ਕੱਲ੍ਹ ਫੀਲਡ ਵਿੱਚ ਆ, ਉਹਦਾ ਇੱਕੋ ਹੀ ਇੱਕ ਮਕਸਦ ਆ ਕਿ ਜਿਹੜਾ ਸਾਡੀ ਨੌਜਵਾਨ ਪੀੜ੍ਹੀ ਦੀ ਜਿਹੜੀ ਐਨਰਜੀ ਸ਼ਾਮ ਨੂੰ ਪਿੰਡਾਂ ਵਿੱਚ ਇੱਧਰ ਉੱਧਰ ਗਲੀਆਂ ਮੁਹੱਲਿਆਂ ਵਿੱਚ ਖੜ ਕੇ ਉਹ ਗਰਾਊਂਡ ਦੇ ਵਿੱਚ ਵੇਸਟ ਹੋਵੇ ਔਰ ਜਿਹੜਾ ਸਾਡਾ ਯੂਥ ਆ ਉਹ ਜਿਹੜਾ ਸਪੋਰਟਸ ਨਾਲ ਜੁੜੇ, ਹੈਲਦੀ ਮਾਈਂਡ ਹੈਲਦੀ ਲਾਈਫ ਜਿਹੜੀ ਅ, ਜ਼ਿੰਦਗੀ ਬਤੀਤ ਕਰੇ। ਤੁਹਾਡੀ ਮੈਂ ਜਾਣਕਾਰੀ ਦੱਸ ਦਿਆਂ ਕਿ ਮੈਂ ਬਤੌਰ ਆਪ ਇੰਟਰਨੈਸ਼ਨਲ ਫੁੱਟਬਾਲ ਪਲੇਅਰ ਆਇਆ ਔਰ ਮੈਂ ਮਾਲਪੁਰ ਦੀ ਧਰਤੀ ਦਾ ਹੀ ਖੇਲਿਆ ਹੋਇਆ ਆ। ਕਿਸੇ ਵੀ ਕਿਸਮ ਦਾ ਜਿਹੜਾ ਸਾਡੇ ਵੱਲੋਂ ਨਸ਼ੇ ਦੇ ਅਗੇਂਸਟ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਊਗਾ। ਜੇਕਰ ਕੋਈ ਸਾਡਾ ਬੱਚਾ ਗਲਤ ਸੰਗਤ ਦੇ ਵਿੱਚ ਪੈ ਗਿਆ ਹੈਗਾ ਤੇ ਉਹਨੂੰ ਅਸੀਂ ਮੋਟੀਵੇਟ ਕਰਕੇ ਐਨ ਆਰ ਆਈ ਦੇ ਵੀਰਾਂ ਨਾਲ ਅਸੀਂ ਡੀ ਐਡਿਕਸ਼ਨ ਸੈਂਟਰ ਵਿੱਚ ਜਮ੍ਹਾਂ ਕਰਾਈਏ ਔਰ ਉਹਦੇ ਜੇ ਕੋਈ ਖੁਰਾਕ ਦੀ ਕੋਈ ਪ੍ਰੋਬਲਮ ਹੁੰਦੀ, ਸਾਡੇ ਕੰਸਰਨ ਐਸਐਚਓ, ਡਿਪਟੀ ਸਾਹਿਬਾਨ ਔਰ ਅਸੀਂ ਸਾਰਾ ਹੁਸ਼ਿਆਰਪੁਰ ਮਦਦ ਕਰਨ ਲਈ ਜਿਹੜੀ ਪੁਲਿਸ ਤਿਆਰ ਹੈਗੀ ਆ। ਔਰ ਆਪਾਂ ਉਹਨੂੰ ਇਹ ਤੋਂ ਇਲਾਵਾ ਜਿਹੜਾ ਕੋਈ ਹੋਰ ਡਰੱਗ ਸਮਗਲਰ ਜਿਹੜਾ ਆਦਤਨ ਸਾਡੇ ਬੱਚਿਆਂ ਨੂੰ ਖਰਾਬ ਕਰਦਾ ਤੇ ਉਹਦੇ ਸਾ- ਬਾਰੇ ਵੀ ਸਾਡੀ ਜਿਹੜੀ ਜਾਣਕਾਰੀ ਸਾਡੇ ਨਾਲ ਸਾਂਝੀ ਕਰੋ। ਅਸੀਂ ਇੱਕ ਸੌ ਦਸ ਪਰਸੈਂਟ ਜਿਹੜਾ ਉਹਦਾ ਰਿਜ਼ਲਟ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਕੱਢ ਕੇ ਦੇਵਾਂਗੇ। ਅਸੀਂ ਇਹਨਾਂ ਗਰਾਊਂਡਾਂ ਦੀ ਦੇਣ ਹੈਗਾ ਔਰ ਸਾਨੂੰ ਇਹ ਚੀਜ਼ ਚੰਗੀ ਔਰ ਬਰਦਾਸ਼ਤ ਨਹੀਂ ਹੁੰਦੀ ਕਿ ਸਾਡਾ ਯੂਥ ਜਿਹੜਾ ਜਿਹੜਾ ਸਾਡਾ ਰੰਗਲਾ ਪੰਜਾਬ ਆ, ਉਹ ਨਸ਼ਿਆਂ ਦੀ ਦ- ਮਤਲਬ ਅ, ਬੇੜੇ ਵਿੱਚ ਜਿਹੜਾ ਗਰਕ ਹੋਵੇ। ਅਸੀਂ ਚਾਹੁੰਦੇ ਹਾਂ ਜਿਸ ਤਰ੍ਹਾਂ ਤੁਹਾਡੀ ਪੰਚਾਇਤ ਨੇ ਉਪਰਾਲਾ ਕੀਤਾ ਜਾਂ ਵੱਖ-ਵੱਖ ਹੋਰ ਪਿੰਡਾਂ ਨੂੰ ਵੀ ਇਸੇ ਤਰ੍ਹਾਂ ਪੰਚਾਇਤ ਤੋਂ ਸੇਧ ਲੈ ਕੇ, ਨਗਰ ਨਿਵਾਸੀ ਐਨ ਆਰ ਆਈ ਵੀਰਾਂ ਤੋਂ ਸੇਧ ਲੈ ਕੇ ਇਹਨੂੰ ਜਿਹੜਾ ਯੂਥ ਦੀ ਜਿਹੜੀ ਐਨਰਜੀ ਆਪਾਂ ਗਰਾਊਂਡਾਂ ਵਿੱਚ ਉਹਦੀ ਕਰੀਏ ਤਾਂ ਕਿ ਜਿਹੜਾ ਸਾਡਾ ਭਵਿੱਖ ਵਿੱਚ ਬੱਚੇ ਆਪਣਾ ਇਲਾਕੇ ਦਾ, ਪਰਿਵਾਰ ਦਾ, ਪੰਜਾਬ ਦਾ, ਦੇਸ਼ ਦਾ ਨਾਂ ਜਿਹੜਾ ਰੋਸ਼ਨ ਕਰਨ। ਅਸੀਂ ਵੀ ਤਕਰੀਬਨ ਵੀਹ ਸਾਲ ਫੁੱਟਬਾਲ ਕੈਰੀਅਰ ਆ ਔਰ ਮਾਲਪੁਰ ਦੀ ਧਰਤੀ ਤੋਂ ਸ਼ੁਰੂ ਕੀਤਾ ਔਰ ਇਸੇ ਬਦੌਲਤ ਹੀ ਅੱਜ ਜਿਹੜਾ ਇਹਨਾਂ ਬੜੇ ਰੈਂਕਾਂ ਤੇ ਪਹੁੰਚੇ ਆ, ਕਿਉਂਕਿ ਅਸੀਂ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਤੇ ਉਪਲਬਧੀਆਂ ਕੀਤੀਆਂ, ਪੰਜਾਬ ਪੁਲਿਸ ਦੀਆਂ ਔਰ ਪੰਜਾਬ ਟੀਮ ਦੀਆਂ, ਇੰਡੀਆ ਟੀਮ ਦੀਆਂ ਕਪਤਾਨੀਆਂ ਕੀਤੀਆਂ ਆ। ਔਰ ਅਸੀਂ ਵੀ ਜਦੋਂ ਅ, ਜ਼ਿਆਦਾ ਟਾਈਮ ਮੈਂ ਤੁਹਾਡਾ ਨਹੀਂ ਲੈਂਦਾ, ਲੈਣ ਨੂੰ ਤਾਂ ਭਾਵੇਂ ਤੋਂ ਘੰਟਾ ਬੁਲਾ ਲਓ। ਅਸੀਂ ਵੀ ਜਿਹੜਾ ਜਦੋਂ ਛੋਟੇ ਹੁੰਦੇ ਸੀ ਤੇ ਆਪਣੇ ਬੜਿਆਂ ਨੂੰ ਦੇਖ ਕੇ ਉਹਨਾਂ ਤੋਂ ਪ੍ਰੇਰਿਤ ਹੋ ਕੇ ਅਸੀਂ ਸਪੋਰਟਸ ਵੱਲ ਨੂੰ ਪ੍ਰੇਰਿਤ ਹੋਏ ਆ ਔਰ ਅੱਜ ਤੁਹਾਡੇ ਸਾਹਮਣੇ ਖੜੇ ਆ। ਅਸੀਂ ਬੱਚਿਆਂ ਨੂੰ ਇਹੀ ਪ੍ਰੇਰਿਤ ਕਰਦੇ ਆ, ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਅਸੀਂ ਪ੍ਰੇਰਿਤ ਹੋਏ ਆ, ਤੁਸੀਂ ਵੀ ਸਾਨੂੰ ਦੇਖ ਕੇ ਵੀ ਮੈਂ ਵੀ ਆਫੀਸਰ ਬਣਨਾ, ਮੈਂ ਵੀ ਇੱਕ ਵਧੀਆ ਸਪੋਰਟਸਮੈਨ ਬਣਨਾ, ਤੇ ਉਹਦਾ ਜਿਹੜਾ ਇਸ ਪਾਸੇ ਨੂੰ ਆਪਣੀ ਐਨਰਜੀ ਕਰੀਏ। Thank you.